ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ? ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਖੀਰੇ ਦੇ ਪੂੜੇ। ਆਹ ਦੇਖ ਲਓ, ਕਣਕ ਦਾ ਆਟਾ ਲਿਆ ਵਾ, ਵਿੱਚ ਥੋੜ੍ਹੀ ਜਿਹੀ ਸੂਜੀ ਮਿਲਾਈ ਸੀਗੀ। ਖੀਰੇ ਨੂੰ ਆਪਾਂ ਕੱਦੂਕਸ ਕਰ ਲਿਆ, ਲੂਣ ਮਿਰਚ ਹਲਦੀ ਪਾ ਲਈ। ਉਹ ਤੋਂ ਬਾਅਦ ਆਪਾਂ ਨੂੰ ਅੱਧੇ ਕੁ ਘੰਟੇ ਲਈ ਰੈਸਟ 'ਤੇ ਰੱਖਤਾ ਸੀਗਾ। ਸੂਜੀ ਆਪਣੀ ਸਮਾਰ ਕੇ ਫੁੱਲ ਗਈ। ਆਹ ਦੇਖ ਲਓ ਕਿੰਨੇ ਵਧੀਆ ਬਣਦੇ ਆ। ਤੇ ਇੱਕ ਆਪਾਂ ਇੱਧਰ ਬਣਾ ਰਹੇ ਹਾਂਗੇ। ਆਹ ਆਪਣਾ ਘੋਲ ਆ ਜੀ। ਆਹ ਦੇਖ ਲਓ, ਪਿਆਜ਼ ਪਾ ਲਏ ਸੀ ਆਪਾਂ ਕੱਟ ਕੇ, ਟਮਾਟਰ ਤੇ ਖੀਰਾ ਆਪਾਂ ਕੱਦੂਕਸ ਕਰ ਲਿਆ ਸੀ ਜੀ। ਆਹ ਦੇਖ ਲਓ, ਬਹੁਤ ਛੇਤੀ ਬਣਦੇ ਨੇ ਇਹ। ਇਹਨੂੰ ਆਪਾਂ ਹੁਣ ਇੱਧਰ ਰੱਖ ਕੇ ਪਕਾ ਲੈਂਦੇ ਹਾਂ। ਗੈਸ ਤੁਸੀਂ ਥੋੜ੍ਹਾ ਸਲੋ ਹੀ ਰੱਖਣਾ, ਹਾਈ ਨਹੀਂ ਕਰਨਾ ਹੈਗਾ। ਜੇ ਤੁਸੀਂ ਤੇਜ਼ ਕਰੋਗੇ ਫਿਰ ਇਹ ਮੱਚ ਜੂ। ਇੱਕ ਕੜਛੀ ਪਾ ਲਓ, ਉਹ ਤੋਂ ਬਾਅਦ ਇਹਨੂੰ ਹਿਲਾਉਣਾ ਇੱਦਾਂ। ਬਸ। ਉਸ ਤੋਂ ਬਾਅਦ ਤੁਸੀਂ ਇਹਦਾ ਫਲੇਮ ਹਾਈ ਕਰਨਾ। ਇੱਧਰ ਆਪਾਂ ਪਕਾਉਂਦੇ ਹਾਂ, ਸੇਕ ਲੱਗ ਜੂ ਇਹਨੂੰ। ਹੁਣ ਆਪਾਂ ਇਹਨੂੰ ਪਲਟਣ ਲੱਗੇ। ਆਹ ਕਿੰਨੀ ਆਸਾਨੀ ਨਾਲ ਪਲਟਿਆ ਗਿਆ ਨਾ। ਐਦਾਂ ਹੀ ਤੁਸੀਂ ਬਣਾ ਸਕਦੇ ਹੋ। ਖੀਰੇ ਵਗੈਰਾ ਤਾਂ ਹੁਣ ਆਪਣੇ ਘਰੇ ਹੁੰਦੇ ਨੇਗੇ। ਆਹ ਦੇਖ ਲਓ ਕਿੰਨੇ ਵਧੀਆ ਬਣੇ ਆ। ਤੇ ਆਹ ਦੇਖ ਲਓ ਜੀ, ਆਹ ਦੇਖੋ ਜੀ ਕਿੰਨੇ ਵਧੀਆ ਬਣੇ ਨੇ ਸੂਜੀ ਤੇ ਆਟੇ ਦੇ ਚਿੱਲਾ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਪੂੜਾ ਵੀ ਕਹਿ ਸਕਦੇ ਹੋ। ਆਪਾਂ ਸੂਜੀ ਐਡ ਕਰੀ ਸੀਗੀ ਥੋੜ੍ਹੀ ਜਿਹੀ ਤੇ ਖੀਰਾ। ਆਹ ਦੇਖੋ, ਬਹੁਤ ਜ਼ਿਆਦਾ ਸੌਫਟ ਆ, ਪੋਲੇ ਪੋਲੇ। ਇਹਨੂੰ ਤੁਸੀਂ ਸੌਸ ਨਾਲ ਵੀ ਖਾ ਸਕਦੇ ਹੋ, ਦਹੀਂ ਨਾਲ ਵੀ ਖਾ ਸਕਦੇ ਹੋ, ਜਿਵੇਂ ਤੁਹਾਡਾ ਜੀਅ ਕਰਦਾ।